ਕਾਮੇਡੀਅਨ ਕੁਨਾਲ ਕਾਮਰਾ ਇਸ ਵੇਲੇ ਚਰਚਾਵਾਂ ਦੇ ਵਿੱਚ ਹਨ। ਦੱਸ ਦਈਏ ਕਿ ਮਹਾਰਾਸ਼ਟਰ ਦੇ ਡਿਪਟੀ ਕਮਿਸ਼ਨਰ EknathShinde ਤੇ ਉਹਨਾਂ ਨੇ ਮਜ਼ਾਕ ਬਣਾਇਆ ਸੀ, ਉਹਨਾਂ ਦੇ ਉੱਪਰ ਗਾਣਾ ਗਾਇਆ ਸੀ, ਜਿਸ ਤੋਂ ਬਾਅਦ ਏਕਨਾਥ ਸ਼ਿੰਦੇ ਅਤੇ ਕੁਨਾਲ ਕਾਮਰਾ ਦੇ ਵਿੱਚ ਵਿਵਾਦ ਛਿੜ ਗਿਆ, ਜਿਸ ਤੋਂ ਬਾਅਦ ਇਹ ਵਿਵਾਦ ਲਗਾਤਾਰ ਵਧਦਾ ਹੋਇਆ ਨਜ਼ਰ ਆ ਰਿਹਾ। ਮਾਫੀ ਮੰਗਣ ਤੇ ਕੁਨਾਲ ਕਾਮਰਾ ਦਾ ਅੱਗੋਂ ਜਵਾਬ ਆਉਂਦਾ ਹੈ ਕਿ ਉਹ ਉਦੋਂ ਤੱਕ ਮਾਫੀ ਨਹੀਂ ਮੰਗੇਗਾ ਜਦੋਂ ਤੱਕ ਉਸ ਨੂੰ ਅਦਾਲਤ ਕੁਝ ਨਹੀਂ ਕਹਿੰਦੀ। ਕੁਨਾਲ ਕਾਮਰਾ ਇਹਨਾਂ ਦਿਨਾਂ 'ਚ ਤਾੜ-ਬਤੋੜ ਹਮਲੇ ਕਰਦੇ ਨਜ਼ਰ ਆ ਰਹੇ ਹਨ। ਹੁਣ ਉਹਨਾਂ ਨੇ MUSIC ਕੰਪਨੀ ਟੀ ਸੀਰੀਜ਼ ਦੇ ਖਿਲਾਫ ਆਪਣੀ ਭੜਾਸ ਕੱਢੀ ਹੈ। ਕਾਮਰਾ ਨੇ ਬੁੱਧਵਾਰ ਨੂੰ ਦਾਅਵਾ ਕੀਤਾ ਕਿ ਟੀ ਸੀਰੀਜ਼ ਨੇ ਉਹਨਾਂ ਦੀ ਵੀਡੀਓ ਦੇ ਖਿਲਾਫ ਕਾਪੀਰਾਈਟ ਦਾ ਨੋਟਿਸ ਜਾਰੀ ਕੀਤਾ ਹੈ। ਸੋਸ਼ਲ ਮੀਡੀਆ ਤੇ ਉਹਨਾਂ ਨੇ ਆਪਣੇ ਅਕਾਊਂਟ ਤੇ ਸਕਰੀਨਸ਼ਾਟ ਸ਼ੇਅਰ ਕਰਦਿਆਂ ਦਾਅਵਾ ਕੀਤਾ ਹੈ ਕਿ ਉਹਨਾਂ ਪੈਰੋਡੀ ਦੇ ਇੱਕ ਵੀਡੀਓ ਨੂੰ ਕਾਪੀਰਾਈਟ ਉਲੰਘਣਾ ਦੇ ਲਈ YouTube ਵੱਲੋਂ ਫਲੈਗ ਕੀਤਾ ਗਿਆ। ਤੇ ਹੁਣ ਕਾਮਰਾ ਨੇ ਲਿਖਿਆ ਅੱਗੋਂ ਕਿ ਹੈਲੋ ਟੀ ਸੀਰੀਜ਼, ਪੈਰੋਡੀ ਅਤੇ ਸਟੇਅਰਸ ਕਾਨੂੰਨੀ ਰੂਪ ਨਾਲ ਉਚਿਤ ਅਤੇ ਉਪਯੋਗ ਦੇ ਤਹਿਤ ਆਉਂਦੇ ਨੇ। ਮੈਂ ਆਪਣੀ ਵੀਡੀਓ 'ਚ ਗਾਣੇ ਦੇ ਬੋਲ ਨੂੰ ਇਸਤੇਮਾਲ ਨਹੀਂ ਕੀਤਾ ਹੈ। ਜੇਕਰ ਤੁਸੀਂ ਇਸ ਵੀਡੀਓ ਨੂੰ ਹਟਾਉਂਦੇ ਹੋ ਤਾਂ ਤੁਹਾਨੂੰ ਹਰੇਕ ਗਾਣੇ ਅਤੇ ਡਾਂਸ ਦੀ ਵੀਡੀਓ ਨੂੰ ਹਟਾਉਣਾ ਪਵੇਗਾ। ਕ੍ਰੀਏਟਰਸ ਕਿਰਪਾ ਕਰਕੇ ਇਸ ਗੱਲ ਤੇ ਧਿਆਨ ਦੇਣ। ਕਾਮਰਾ ਨੇ ਪੋਸਟ ਦੇ ਵਿੱਚ ਇਹ ਵੀ ਲਿਖਿਆ ਹੈ ਕਿ ਭਾਰਤ 'ਚ ਹਰ ਇੱਕ ਅਧਿਕਾਰ ਮਾਫੀਆ ਤੋਂ ਘੱਟ ਨਹੀਂ, ਇਸ ਲਈ ਲੋਕ ਇਸ ਵੀਡੀਓ ਨੂੰ ਹਟਾਏ ਜਾਣ ਤੋਂ ਪਹਿਲਾਂ ਡਾਊਨਲੋਡ ਕਰਕੇ ਰੱਖ ਲੈਣ ਜਾਂ ਇਸ ਵੀਡੀਓ ਨੂੰ ਚੰਗੀ ਤਰ੍ਹਾਂ ਦੇਖ ਲੈਣ। ਦੱਸ ਦਈਏ ਕਿ ਸ਼ਿਵ ਸੈਨਾ ਦੀ ਨਾਰਾਜ਼ਗੀ ਝੇਲ ਰਹੇ ਨੇ ਕਾਮੇਡੀਅਨ ਕੁਨਾਲ ਕਾਮਰਾ, ਜਿਹੜੇ ਕਿ ਪਿਛਲੇ ਹਫ਼ਤੇ ਉਹਨਾਂ ਨੇ ਏਕਨਾਥ ਸ਼ਿੰਦੇ ਨਾਲ ਮਜ਼ਾਕ ਕੀਤਾ ਸੀ। ਉਸ ਤੋਂ ਬਾਅਦ ਉਹਨਾਂ ਦੇ ਸਮਰਥਕ ਗੁੱਸੇ 'ਚ ਆਏ ਸਨ, ਜਿਸ ਤੋਂ ਬਾਅਦ ਕੁਨਾਲ ਕਾਮਰਾ ਨੂੰ ਉਹਨਾਂ ਦੇ ਸਮਰਥਕਾਂ ਦਾ ਸਾਹਮਣਾ ਕਰਨਾ ਪੈ ਰਿਹਾ। ਜਦੋਂ ਉਹਨਾਂ ਨੇ ਸ਼ਿਵ ਸੈਨਾ ਤੇ ਨਿਸ਼ਾਨਾ ਸਾਧਦੇ ਹੋਏ ਇਹ ਗਾਣਾ ਗਾਇਆ ਤਾਂ ਕੁਝ ਸਮੇਂ ਬਾਅਦ ਹੀ ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਗਈ। ਉਸ ਤੋਂ ਬਾਅਦ ਹੀ ਮੁੰਬਈ 'ਚ ਇੱਕ ਕਲੱਬ ਦੀ ਤੋੜ-ਫਾੜ ਵੀ ਕੀਤੀ ਗਈ। ਇਸ ਤੋਂ ਬਾਅਦ ਮਹਾਰਾਸ਼ਟਰ ਦੇ ਮੁੱਖ ਮੰਤਰੀ ਅਤੇ ਹੋਰ ਲੋਕਾਂ ਨੇ ਕੁਨਾਲ ਕਾਮਰਾ ਨੂੰ ਮਾਫੀ ਮੰਗਣ ਲਈ ਕਿਹਾ ਤਾਂ ਅੱਗੋਂ ਕੁਨਾਲ ਕਾਮਰਾ ਆਪਣੇ ਜਵਾਬ ਤੇ ਅੜੇ ਹੋਏ ਹਨ ਤੇ ਉਹ ਕਹਿੰਦੇ ਨੇ ਕਿ ਮੈਂ ਮਾਫੀ ਉਦੋਂ ਤੱਕ ਨਹੀਂ ਮੰਗੂੰਗਾ ਜਦੋਂ ਮੈਨੂੰ ਅਦਾਲਤ ਵੱਲੋਂ ਕੋਈ ਜਵਾਬ ਨਹੀਂ ਆਉਂਦਾ। ਤੇ ਹੁਣ ਇਹ ਵਿਵਾਦ ਲਗਾਤਾਰ ਵਧਦਾ ਹੋਇਆ ਨਜ਼ਰ ਆ ਰਿਹਾ ਹੈ। ਕਾਮੇਡੀਅਨ ਕੁਨਾਲ ਕਾਮਰਾ ਇਸ ਵੇਲੇ ਚਰਚਾਵਾਂ ਦੇ ਵਿੱਚ ਹਨ। ਦੱਸ ਦਈਏ ਕਿ ਮਹਾਰਾਸ਼ਟਰ ਦੇ ਡਿਪਟੀ ਕਮਿਸ਼ਨਰ EknathShinde ਤੇ ਉਹਨਾਂ ਨੇ ਮਜ਼ਾਕ ਬਣਾਇਆ ਸੀ, ਉਹਨਾਂ ਦੇ ਉੱਪਰ ਗਾਣਾ ਗਾਇਆ ਸੀ, ਜਿਸ ਤੋਂ ਬਾਅਦ ਏਕਨਾਥ ਸ਼ਿੰਦੇ ਅਤੇ ਕੁਨਾਲ ਕਾਮਰਾ ਦੇ ਵਿੱਚ ਵਿਵਾਦ ਛਿੜ ਗਿਆ, ਜਿਸ ਤੋਂ ਬਾਅਦ ਇਹ ਵਿਵਾਦ ਲਗਾਤਾਰ ਵਧਦਾ ਹੋਇਆ ਨਜ਼ਰ ਆ ਰਿਹਾ। ਮਾਫੀ ਮੰਗਣ ਤੇ ਕੁਨਾਲ ਕਾਮਰਾ ਦਾ ਅੱਗੋਂ ਜਵਾਬ ਆਉਂਦਾ ਹੈ ਕਿ ਉਹ ਉਦੋਂ ਤੱਕ ਮਾਫੀ ਨਹੀਂ ਮੰਗੇਗਾ ਜਦੋਂ ਤੱਕ ਉਸ ਨੂੰ ਅਦਾਲਤ ਕੁਝ ਨਹੀਂ ਕਹਿੰਦੀ। ਕੁਨਾਲ ਕਾਮਰਾ ਇਹਨਾਂ ਦਿਨਾਂ 'ਚ ਤਾੜ-ਬਤੋੜ ਹਮਲੇ ਕਰਦੇ ਨਜ਼ਰ ਆ ਰਹੇ ਹਨ। ਹੁਣ ਉਹਨਾਂ ਨੇ MUSIC ਕੰਪਨੀ ਟੀ ਸੀਰੀਜ਼ ਦੇ ਖਿਲਾਫ ਆਪਣੀ ਭੜਾਸ ਕੱਢੀ ਹੈ। ਕਾਮਰਾ ਨੇ ਬੁੱਧਵਾਰ ਨੂੰ ਦਾਅਵਾ ਕੀਤਾ ਕਿ ਟੀ ਸੀਰੀਜ਼ ਨੇ ਉਹਨਾਂ ਦੀ ਵੀਡੀਓ ਦੇ ਖਿਲਾਫ ਕਾਪੀਰਾਈਟ ਦਾ ਨੋਟਿਸ ਜਾਰੀ ਕੀਤਾ ਹੈ।
ਸੋਸ਼ਲ ਮੀਡੀਆ ਤੇ ਉਹਨਾਂ ਨੇ ਆਪਣੇ ਅਕਾਊਂਟ ਤੇ ਸਕਰੀਨਸ਼ਾਟ ਸ਼ੇਅਰ ਕਰਦਿਆਂ ਦਾਅਵਾ ਕੀਤਾ ਹੈ ਕਿ ਉਹਨਾਂ ਪੈਰੋਡੀ ਦੇ ਇੱਕ ਵੀਡੀਓ ਨੂੰ ਕਾਪੀਰਾਈਟ ਉਲੰਘਣਾ ਦੇ ਲਈ YouTube ਵੱਲੋਂ ਫਲੈਗ ਕੀਤਾ ਗਿਆ। ਤੇ ਹੁਣ ਕਾਮਰਾ ਨੇ ਲਿਖਿਆ ਅੱਗੋਂ ਕਿ ਹੈਲੋ ਟੀ ਸੀਰੀਜ਼, ਪੈਰੋਡੀ ਅਤੇ ਸਟੇਅਰਸ ਕਾਨੂੰਨੀ ਰੂਪ ਨਾਲ ਉਚਿਤ ਅਤੇ ਉਪਯੋਗ ਦੇ ਤਹਿਤ ਆਉਂਦੇ ਨੇ। ਮੈਂ ਆਪਣੀ ਵੀਡੀਓ 'ਚ ਗਾਣੇ ਦੇ ਬੋਲ ਨੂੰ ਇਸਤੇਮਾਲ ਨਹੀਂ ਕੀਤਾ ਹੈ। ਜੇਕਰ ਤੁਸੀਂ ਇਸ ਵੀਡੀਓ ਨੂੰ ਹਟਾਉਂਦੇ ਹੋ ਤਾਂ ਤੁਹਾਨੂੰ ਹਰੇਕ ਗਾਣੇ ਅਤੇ ਡਾਂਸ ਦੀ ਵੀਡੀਓ ਨੂੰ ਹਟਾਉਣਾ ਪਵੇਗਾ। ਕ੍ਰੀਏਟਰਸ ਕਿਰਪਾ ਕਰਕੇ ਇਸ ਗੱਲ ਤੇ ਧਿਆਨ ਦੇਣ। ਕਾਮਰਾ ਨੇ ਪੋਸਟ ਦੇ ਵਿੱਚ ਇਹ ਵੀ ਲਿਖਿਆ ਹੈ ਕਿ ਭਾਰਤ 'ਚ ਹਰ ਇੱਕ ਅਧਿਕਾਰ ਮਾਫੀਆ ਤੋਂ ਘੱਟ ਨਹੀਂ, ਇਸ ਲਈ ਲੋਕ ਇਸ ਵੀਡੀਓ ਨੂੰ ਹਟਾਏ ਜਾਣ ਤੋਂ ਪਹਿਲਾਂ ਡਾਊਨਲੋਡ ਕਰਕੇ ਰੱਖ ਲੈਣ ਜਾਂ ਇਸ ਵੀਡੀਓ ਨੂੰ ਚੰਗੀ ਤਰ੍ਹਾਂ ਦੇਖ ਲੈਣ। ਦੱਸ ਦਈਏ ਕਿ ਸ਼ਿਵ ਸੈਨਾ ਦੀ ਨਾਰਾਜ਼ਗੀ ਝੇਲ ਰਹੇ ਨੇ ਕਾਮੇਡੀਅਨ ਕੁਨਾਲ ਕਾਮਰਾ, ਜਿਹੜੇ ਕਿ ਪਿਛਲੇ ਹਫ਼ਤੇ ਉਹਨਾਂ ਨੇ ਏਕਨਾਥ ਸ਼ਿੰਦੇ ਨਾਲ ਮਜ਼ਾਕ ਕੀਤਾ ਸੀ। ਉਸ ਤੋਂ ਬਾਅਦ ਉਹਨਾਂ ਦੇ ਸਮਰਥਕ ਗੁੱਸੇ 'ਚ ਆਏ ਸਨ, ਜਿਸ ਤੋਂ ਬਾਅਦ ਕੁਨਾਲ ਕਾਮਰਾ ਨੂੰ ਉਹਨਾਂ ਦੇ ਸਮਰਥਕਾਂ ਦਾ ਸਾਹਮਣਾ ਕਰਨਾ ਪੈ ਰਿਹਾ। ਜਦੋਂ ਉਹਨਾਂ ਨੇ ਸ਼ਿਵ ਸੈਨਾ ਤੇ ਨਿਸ਼ਾਨਾ ਸਾਧਦੇ ਹੋਏ ਇਹ ਗਾਣਾ ਗਾਇਆ ਤਾਂ ਕੁਝ ਸਮੇਂ ਬਾਅਦ ਹੀ ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਗਈ। ਉਸ ਤੋਂ ਬਾਅਦ ਹੀ ਮੁੰਬਈ 'ਚ ਇੱਕ ਕਲੱਬ ਦੀ ਤੋੜ-ਫੋੜ ਵੀ ਕੀਤੀ ਗਈ। ਇਸ ਤੋਂ ਬਾਅਦ ਮਹਾਰਾਸ਼ਟਰ ਦੇ ਮੁੱਖ ਮੰਤਰੀ ਅਤੇ ਹੋਰ ਲੋਕਾਂ ਨੇ ਕੁਨਾਲ ਕਾਮਰਾ ਨੂੰ ਮਾਫੀ ਮੰਗਣ ਲਈ ਕਿਹਾ ਤਾਂ ਅੱਗੋਂ ਕੁਨਾਲ ਕਾਮਰਾ ਆਪਣੇ ਜਵਾਬ ਤੇ ਅੜੇ ਹੋਏ ਹਨ ਤੇ ਉਹ ਕਹਿੰਦੇ ਨੇ ਕਿ ਮੈਂ ਮਾਫੀ ਉਦੋਂ ਤੱਕ ਨਹੀਂ ਮੰਗੂੰਗਾ ਜਦੋਂ ਮੈਨੂੰ ਅਦਾਲਤ ਵੱਲੋਂ ਕੋਈ ਜਵਾਬ ਨਹੀਂ ਆਉਂਦਾ। ਤੇ ਹੁਣ ਇਹ ਵਿਵਾਦ ਲਗਾਤਾਰ ਵੱਧਦਾ ਹੋਇਆ ਨਜ਼ਰ ਆ ਰਿਹਾ ਹੈ।